BTV Broadcasting ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਸੁਖਨੀਤ ਕੌਰ ਲੈ ਕੇ ਹਾਜ਼ਰ ਹਾਂ Canada ਅਤੇ ਅੰਤਰਰਾਸ਼ਟਰੀ ਖਬਰਾਂ ਦਾ ਬੁਲੇਟਿਨ। ਅੱਜ ਦੇ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ ਕੁਝ ਮੁੱਖ ਖਬਰਾਂ ਦੇ ਨਾਲ। Canada ਦੇ ਕਈ ਹਿੱਸਿਆਂ ਦੇ ਵਿੱਚ ਭਾਰੀ ਮੀਂਹ ਅਤੇ ਤੂਫਾਨ ਦੀ ਮਿਲੀ ਚੇਤਾਵਨੀ। Calgary ਦੇ ਵਿੱਚ ਫਿਰ 2 ਟ੍ਰਾਂਜ਼ਿਟ ਬੱਸ ਡਰਾਈਵਰਾਂ ਤੇ ਹੋਇਆ ਹਮਲਾ। Vancouver ਦੇ ਵਿੱਚ ਹਿੰਸਕ ਅਪਰਾਧਾਂ ਦੀ ਦਰ 20 ਸਾਲਾਂ ਦੇ ਵਿੱਚ ਸਭ ਤੋਂ ਘੱਟ। ਅਮਰੀਕਾ ਦੇ ਇਤਿਹਾਸ ਵਿੱਚ ਸਭ ਤੋਂ ਵੱਡੀ ਗਹਿਣਿਆਂ ਦੀ ਚੋਰੀ ਦੇ ਵਿੱਚ 7 ਲੋਕ ਗ੍ਰਿਫਤਾਰ। ਤੇ ਹੁਣ ਖਬਰਾਂ ਵਿਸਥਾਰ ਵਿੱਚ। ਮੌਸਮ ਵਿਭਾਗ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਓਂਟਾਰੀਓ ਅਤੇ ਕਿਊਬੈਕ ਵਰਗੇ Canada ਦੇ ਕਈ ਹਿੱਸਿਆਂ ਦੇ ਵਿੱਚ ਭਾਰੀ ਮੀਂਹ ਅਤੇ ਤੇਜ਼ ਤੂਫਾਨ ਆਉਣ ਦੀ ਸੰਭਾਵਨਾ ਹੈ। ਇਹਨਾਂ ਇਲਾਕਿਆਂ ਵਿੱਚ ਮੀਂਹ ਅਤੇ ਬਿਜਲੀ ਲਿਸ਼ਕਣ ਲਈ ਚੇਤਾਵਨੀਆਂ ਜਾਰੀ ਕੀਤੀਆਂ ਗਈਆਂ ਹਨ। Toronto ਤੋਂ ਉੱਤਰ ਦੀਆਂ ਕਈ ਕਮਿਊਨਿਟੀਜ਼ ਵਿੱਚ 40 ਤੋਂ 60 ਮਿਲੀਮੀਟਰ ਤੱਕ ਮੀਂਹ ਪੈਣ ਦੀ ਉਮੀਦ ਹੈ। ਇਹ ਮੀਂਹ ਦੁਪਹਿਰ ਤੱਕ ਜਾਰੀ ਰਹਿ ਸਕਦਾ ਹੈ। ਮੌਂਟਰੀਅਲ ਅਤੇ ਕਿਊਬੈਕ ਸਿਟੀ ਤੋਂ ਬਾਹਰਲੇ ਕਈ ਇਲਾਕਿਆਂ ਵਿੱਚ ਵੀ ਭਾਰੀ ਮੀਂਹ ਦੀ ਚੇਤਾਵਨੀ ਦਿੱਤੀ ਗਈ ਹੈ। ਮੌਂਟਰੀਅਲ ਦੇ ਵਿੱਚ ਤੇਜ਼ ਤੂਫਾਨ ਦੀ ਚੇਤਾਵਨੀ ਵੀ ਜਾਰੀ ਹੈ, ਜਿਸ ਦੇ ਵਿੱਚ ਟੋਰਨੈਡੋ ਆਉਣ ਦਾ ਖਤਰਾ ਵੀ ਹੋ ਸਕਦਾ ਹੈ। Calgary ਸਮੇਤ ਸਦਰਨ ਅਲਬਰਟਾ ਵਿੱਚ ਵੀ ਸ਼ੁੱਕਰਵਾਰ ਤੋਂ ਭਾਰੀ ਮੀਂਹ ਅਤੇ ਤੇਜ਼ ਹਵਾ ਵਗਣ ਦੀ ਸੰਭਾਵਨਾ ਹੈ। ਕੁਝ ਇਲਾਕਿਆਂ ਵਿੱਚ 100 ਤੋਂ 200 ਮਿਲੀਮੀਟਰ ਤੱਕ ਮੀਂਹ ਪੈ ਸਕਦਾ ਹੈ, ਜਦਕਿ ਹਵਾਵਾਂ 60 ਤੋਂ 80 ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਵਗਣਗੀਆਂ। ਨਾਰਥ ਈਸਟ BC ਵਿੱਚ ਵੀ 20 ਤੋਂ 50 ਮਿਲੀਮੀਟਰ ਤੱਕ ਮੀਂਹ ਪੈਣ ਦੀ ਸੰਭਾਵਨਾ ਹੈ। ਨਾਰਥ ਵੈਸਟ ਟੈਰੀਟਰੀਜ਼ ਦੇ ਫੋਰਟ ਲੀਆਡ ਇਲਾਕੇ ਵਿੱਚ ਜੰਗਲੀ ਅੱਗਾਂ ਦੇ ਕਾਰਨ ਹਵਾ ਦੀ ਗੁਣਵੱਤਾ ਬਹੁਤ ਖਰਾਬ ਹੋ ਚੁੱਕੀ ਹੈ। ਮੌਸਮ ਵਿਭਾਗ ਨੇ ਲੋਕਾਂ ਨੂੰ ਚੇਤਾਵਨੀ ਦਿੱਤੀ ਹੈ ਕਿ ਭਾਰੀ ਮੀਂਹ ਦੇ ਕਾਰਨ ਨੀਵੇਂ ਇਲਾਕਿਆਂ ਵਿੱਚ ਪਾਣੀ ਭਰ ਸਕਦਾ ਹੈ ਅਤੇ ਫਲੱਡ ਆ ਸਕਦੇ ਹਨ। ਬਿਜਲੀ ਅਤੇ ਤੇਜ਼ ਤੂਫਾਨ ਜਾਂ ਫਿਰ ਟੋਰਨੈਡੋ ਆਉਣ ਦੀ ਸੰਭਾਵਨਾ ਨੂੰ ਲੈ ਕੇ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਰਹਿਣ ਦੀ ਅਪੀਲ ਕੀਤੀ ਗਈ ਹੈ। Calgary ਨਾਰਥ ਈਸਟ ਵਿੱਚ ਇੱਕ ਵਾਰ ਫਿਰ 2 Calgary ਟ੍ਰਾਂਜ਼ਿਟ ਦੇ ਬੱਸ ਡਰਾਈਵਰ ਅਤੇ ਇੱਕ ਹੋਰ ਸ਼ਖਸ ਦੇ ਉੱਪਰ ਹਮਲਾ ਕੀਤਾ ਗਿਆ। ਇਹ ਘਟਨਾ ਵੀਰਵਾਰ ਸਵੇਰੇ ਲਗਭਗ 10:45 ਵਜੇ ਸੈਂਟਰ ਸਟਰੀਟ ਨਾਰਥ ਅਤੇ 78th avenue north East ਦੇ ਨੇੜੇ ਸਥਿਤ ਬੱਸ ਲੂਪ ਦੇ ਵਿੱਚ ਵਾਪਰੀ। ਮੌਕੇ ਤੇ ਮੌਜੂਦ ਲੋਕਾਂ ਨੇ ਪੁਲਿਸ ਨੂੰ ਸੂਚਨਾ ਦਿੱਤੀ ਕਿ ਇੱਕ ਵਿਅਕਤੀ ਨੇ ਨਸ਼ਾ ਕੀਤਾ ਹੋਇਆ ਹੈ ਅਤੇ ਉਹ ਬਿਨਾਂ ਕਿਸੇ ਕਾਰਨ ਦੇ ਲੋਕਾਂ ਨੂੰ ਮਾਰ ਰਿਹਾ ਹੈ, ਜਿਸ ਤੋਂ ਬਾਅਦ ਇਹਨਾਂ ਤਿੰਨਾਂ ਨੂੰ ਹਸਪਤਾਲ ਲਿਜਾਇਆ ਗਿਆ ਤੇ ਦੱਸਿਆ ਜਾ ਰਿਹਾ ਹੈ ਕਿ ਇਹਨਾਂ ਦੇ ਮਾਮੂਲੀ ਸੱਟਾਂ ਵੀ ਵੱਜੀਆਂ ਹਨ। ਦੋ ਪੀੜਤ Calgary ਟ੍ਰਾਂਜ਼ਿਟ ਦੇ ਡਰਾਈਵਰ ਸਨ ਜੋ ਆਪਣੀਆਂ ਬੱਸਾਂ ਦੇ ਬਾਹਰ ਖੜੇ ਸਨ। ਪੁਲਿਸ ਦਾ ਕਹਿਣਾ ਹੈ ਕਿ ਹਮਲੇ ਦੇ ਵਿੱਚ ਕਿਸੇ ਹਥਿਆਰ ਦੀ ਵਰਤੋਂ ਨਹੀਂ ਕੀਤੀ ਗਈ। ਪੁਲਿਸ ਨੇ ਘਟਨਾ ਤੋਂ ਤੁਰੰਤ ਬਾਅਦ ਸ਼ੱਕੀ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਤੇ ਜਨਤਾ ਲਈ ਹੁਣ ਕੋਈ ਖਤਰਾ ਨਹੀਂ ਹੈ।
ਪਰ ਇਹ ਘਟਨਾ ਉਦੋਂ ਸਾਹਮਣੇ ਆਈ ਹੈ ਜਦੋਂ ਪਿਛਲੇ ਮਹੀਨੇ ਵੀ ਨਾਰਥ ਈਸਟ Calgary ਦੇ ਵਿੱਚ ਇੱਕ ਟ੍ਰਾਂਜ਼ਿਟ ਡਰਾਈਵਰ ਤੇ ਦੋ ਨੌਜਵਾਨਾਂ ਦੇ ਵੱਲੋਂ ਜਾਨਲੇਵਾ ਹਮਲਾ ਕੀਤਾ ਗਿਆ, ਜਦੋਂ ਡਰਾਈਵਰ ਨੇ ਉਹਨਾਂ ਦੇ ਕਹਿਣ ਤੇ ਰੂਟ ਬਦਲਣ ਤੋਂ ਇਨਕਾਰ ਕਰ ਦਿੱਤਾ ਸੀ। ਉਸ ਹਮਲੇ ਦੇ ਵਿੱਚ ਡਰਾਈਵਰ ਨੂੰ ਗੰਭੀਰ ਸੱਟਾਂ ਵੱਜੀਆਂ ਤੇ ਉਸ ਘਟਨਾ ਦੇ ਮੱਦੇਨਜ਼ਰ ਸਿਟੀ ਕੌਂਸਲ ਨੇ ਹਾਲ ਹੀ ਵਿੱਚ ਸ਼ਹਿਰ ਦੀਆਂ ਸਾਰੀਆਂ ਬੱਸਾਂ ਦੇ ਵਿੱਚ ਸਿਕਿਉਰਿਟੀ ਸ਼ੀਲਡਸ ਲਗਾਉਣ ਲਈ 15 ਮਿਲੀਅਨ ਡਾਲਰ ਦਾ ਪ੍ਰਸਤਾਵ ਮਨਜ਼ੂਰ ਕੀਤਾ ਸੀ। ਪੁਲਿਸ ਫਿਲਹਾਲ ਮਾਮਲੇ ਦੀ ਜਾਂਚ ਕਰ ਰਹੀ ਹੈ ਤੇ ਜੇਕਰ ਕਿਸੇ ਕੋਲ ਵੀ ਇਸ ਬਾਰੇ ਹੋਰ ਜਾਣਕਾਰੀ ਹੈ ਤਾਂ Calgary ਪੁਲਿਸ ਦੇ ਨਾਲ ਸੰਪਰਕ ਕੀਤਾ ਜਾ ਸਕਦਾ ਹੈ। Toronto ਪੁਲਿਸ ਨੇ ਦੱਸਿਆ ਕਿ ਸ਼ਹਿਰ ਦੇ ਵਿੱਚ ਚੱਲ ਰਹੇ ਇੱਕ ਵੱਡੇ ਟੈਕਸੀ ਸਕੈਮ ਦੇ ਵਿੱਚ 300 ਤੋਂ ਵੱਧ ਲੋਕਾਂ ਦੇ 5 ਲੱਖ ਡਾਲਰ ਤੋਂ ਵੱਧ ਪੈਸੇ ਠੱਗੇ ਗਏ ਹਨ। ਇਸ ਮਾਮਲੇ ਦੇ ਵਿੱਚ ਪੁਲਿਸ ਨੇ 11 ਸ਼ੱਕੀਆਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਤੇ ਕੁੱਲ 108 ਦੋਸ਼ ਲੱਗੇ ਹਨ। ਪੁਲਿਸ ਦੇ ਅਨੁਸਾਰ ਇਹ ਠੱਗ ਆਪਣੇ ਆਪ ਨੂੰ ਟੈਕਸੀ ਡਰਾਈਵਰ ਦੱਸ ਕੇ ਸਵਾਰੀਆਂ ਨੂੰ ਕ੍ਰੈਡਿਟ ਜਾਂ ਫਿਰ ਡੈਬਿਟ ਕਾਰਡ ਨਾਲ ਪੇਮੈਂਟ ਕਰਨ ਲਈ ਕਹਿੰਦੇ ਸਨ। ਪੇਮੈਂਟ ਦੌਰਾਨ ਉਹ ਚਲਾਕੀ ਦੇ ਨਾਲ ਪੀੜਤ ਦਾ ਕਾਰਡ ਬਦਲ ਦਿੰਦੇ ਅਤੇ ਉਸ ਦਾ ਪਿੰਨ ਨੰਬਰ ਪ੍ਰਾਪਤ ਕਰ ਲੈਂਦੇ ਸਨ। ਇਸ ਤਰ੍ਹਾਂ ਚੋਰੀ ਕੀਤੇ ਗਏ ਕਾਰਡਾਂ ਦੇ ਨਾਲ ਉਹ ATM ਤੋਂ ਪੈਸੇ ਕੱਢਦੇ, ਨਕਲੀ ਚੈੱਕ ਜਮ੍ਹਾਂ ਕਰਵਾਉਂਦੇ ਅਤੇ ਮਹਿੰਗੇ ਇਲੈਕਟ੍ਰੋਨਿਕ ਸਮਾਨ, ਗਿਫਟ ਕਾਰਡ ਅਤੇ ਲਗਜ਼ਰੀ ਕੱਪੜੇ ਖਰੀਦਦੇ ਸਨ। ਇਹ ਸਕੈਮ ਖਾਸ ਤੌਰ ਤੇ ਰਾਤ ਦੇ ਵੇਲੇ ਥੀਏਟਰ ਡਿਸਟ੍ਰਿਕਟ ਜਾਂ ਫਿਰ ਕਿੰਗ ਵੈਸਟ ਇਲਾਕਿਆਂ ਵਿੱਚ ਚੱਲਦਾ ਸੀ, ਜਿੱਥੇ ਸੈਲਾਨੀ ਜਾਂ ਫਿਰ ਸ਼ਾਮ ਨੂੰ ਬਾਹਰ ਨਿਕਲਣ ਵਾਲੇ ਲੋਕ ਜ਼ਿਆਦਾ ਹੁੰਦੇ ਹਨ। ਪੁਲਿਸ ਨੇ ਲੋਕਾਂ ਨੂੰ ਸੁਚੇਤ ਕੀਤਾ ਹੈ ਕਿ ਅਸਲੀ ਟੈਕਸੀ ਡਰਾਈਵਰ ਨਕਦ ਪੈਸੇ ਲੈਣ ਤੋਂ ਕਦੇ ਵੀ ਮਨਾ ਨਹੀਂ ਕਰਦੇ ਹਨ ਤੇ ਨਾ ਹੀ ਗਾਹਕ ਦਾ ਕਾਰਡ ਦੂਰ ਲੈ ਕੇ ਜਾਂਦੇ ਹਨ ਅਤੇ ਕਦੇ ਪਿੰਨ ਨੰਬਰ ਵੀ ਨਹੀਂ ਪੁੱਛਦੇ। ਇਸ ਦੇ ਲਈ ਜੇਕਰ ਕਿਸੇ ਨੂੰ ਕਿਸੇ ਵੀ ਗੱਲ ਤੇ ਸ਼ੱਕ ਹੈ ਤਾਂ ਪੇਮੈਂਟ ਨਾ ਕੀਤੀ ਜਾਵੇ ਅਤੇ ਤੁਰੰਤ ਪੁਲਿਸ ਨੂੰ ਦੱਸਣ ਦੀ ਸਲਾਹ ਦਿੱਤੀ ਗਈ ਹੈ।
The Financial Crimes Unit began our investigation in July of 2024 after multiple reports from victims. Initially, investigators linked 61 incidents to the suspects. By the end of the investigation, this is now over 300. Generally, they're hitting people in the late at night, in the evening, coming the theater district, coming out of the theaters, coming out of bars in King West, things like this. So they're looking for particular victims which they think they can dupe.
Vancouver police department ਵੱਲੋਂ ਜਾਰੀ ਕੀਤੀ ਗਈ ਇੱਕ ਤਾਜ਼ਾ ਰਿਪੋਰਟ ਦੇ ਮੁਤਾਬਕ ਸ਼ਹਿਰ ਦੇ ਵਿੱਚ 2025 ਦੀ ਸ਼ੁਰੂਆਤ ਤੋਂ ਲੈ ਕੇ ਹੁਣ ਤੱਕ ਹਿੰਸਕ ਅਪਰਾਧਾਂ ਵਿੱਚ ਕਾਫੀ ਘਾਟਾ ਦੇਖਣ ਨੂੰ ਮਿਲਿਆ ਹੈ ਤੇ ਇਸ ਤੋਂ ਵੀ ਹੈਰਾਨੀ ਦੀ ਗੱਲ ਇਹ ਹੈ ਕਿ ਅਪਰਾਧਾਂ ਦੀ ਗਿਣਤੀ ਪਿਛਲੇ 20 ਸਾਲਾਂ ਦੇ ਵਿੱਚ ਸਭ ਤੋਂ ਘੱਟ ਦਰਜ ਕੀਤੀ ਗਈ। ਰਿਪੋਰਟ ਵਿੱਚ ਕਿਹਾ ਗਿਆ ਹੈ ਕਿ ਜਨਵਰੀ ਤੋਂ ਮਾਰਚ 2025 ਦੌਰਾਨ ਕੁੱਲ ਅਪਰਾਧਾਂ ਵਿੱਚ 0.9% ਦੀ ਕਮੀ ਆਈ ਹੈ। ਪਿਛਲੇ ਸਾਲ 10,012 ਮਾਮਲੇ ਸਾਹਮਣੇ ਆਏ ਸਨ, ਜਦਕਿ ਇਸ ਸਾਲ ਇਹ ਗਿਣਤੀ 9921 ਰਹੀ। ਹਿੰਸਕ ਅਪਰਾਧਾਂ ਦੀ ਗਿਣਤੀ ਦੇ ਵਿੱਚ 11.2% ਦੀ ਕਮੀ ਦਰਜ ਕੀਤੀ ਗਈ।
ਇਹ ਅੰਕੜੇ ਪ੍ਰਾਈਮ ਸਿਸਟਮ ਦੇ 2002 ਵਿੱਚ ਲਾਗੂ ਹੋਣ ਤੋਂ ਬਾਅਦ ਦੀ ਸਭ ਤੋਂ ਘੱਟ ਦਰ ਦਰਸਾਉਂਦੇ ਹਨ। ਇਹ ਸਫਲਤਾ ਵੱਡੇ ਪੱਧਰ ਤੇ ਫਰਵਰੀ ਦੇ ਵਿੱਚ ਡਾਊਨਟਾਊਨ ਈਸਟ ਸਾਈਡ ਵਿੱਚ ਚਲਾਈ ਗਈ ਖਾਸ ਮੁਹਿੰਮ ਟਾਸਕ ਫੋਰਸ ਬਰਾਜ ਦਾ ਨਤੀਜਾ ਮੰਨੀ ਜਾ ਰਹੀ ਹੈ। ਇਹ ਟੀਮ ਸ਼ਹਿਰ ਦੇ ਉੱਚ ਅਪਰਾਧ ਵਾਲੇ ਇਲਾਕਿਆਂ ਦੇ ਵਿੱਚ ਕੰਮ ਕਰਦੀ ਹੈ। ਇਸੇ ਰਿਪੋਰਟ ਅਨੁਸਾਰ ਜਨਵਰੀ ਤੋਂ ਮਾਰਚ 2025 ਤੱਕ ਜਾਇਦਾਦ ਨਾਲ ਜੁੜੇ ਅਪਰਾਧ, ਪ੍ਰਾਪਰਟੀ ਕ੍ਰਾਈਮਸ ਵਿੱਚ ਵੀ 4% ਦੀ ਕਮੀ ਆਈ ਹੈ। ਇਹ ਮਾਮਲੇ 7290 ਤੋਂ ਘਟ ਕੇ 7000 ਰਹਿ ਗਏ ਹਨ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਐਲਾਨ ਕੀਤਾ ਹੈ ਕਿ Canada 21 ਜੁਲਾਈ ਤੋਂ ਅਮਰੀਕਾ ਵੱਲੋਂ ਲਾਏ ਗਏ ਸਟੀਲ ਅਤੇ ਐਲੂਮੀਨੀਅਮ ਪ੍ਰੋਡਕਟਸ ਤੇ ਜਵਾਬੀ ਟੈਰਿਫਸ ਦੇ ਵਿੱਚ ਤਬਦੀਲੀ ਕਰੇਗਾ। ਇਹ ਕਦਮ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੁਆਰਾ ਸਟੀਲ ਅਤੇ ਐਲੂਮੀਨੀਅਮ ਆਯਾਤ ਤੇ ਟੈਰਿਫ 25% ਤੋਂ ਵਧਾ ਕੇ 50% ਕਰਨ ਦੇ ਜਵਾਬ ਵਿੱਚ ਲਿਆ ਗਿਆ ਹੈ। ਇਸ ਨਾਲ ਅਰਬਾਂ ਡਾਲਰ ਦੇ ਸਟੀਲ ਦੀ ਵਿਕਰੀ ਠੱਪ ਹੋਣ ਦਾ ਖਤਰਾ ਪੈਦਾ ਹੋ ਗਿਆ। ਇਹ ਤਬਦੀਲੀਆਂ ਦੋਵਾਂ ਦੇਸ਼ਾਂ ਵਿਚਾਲੇ ਚੱਲ ਰਹੀ ਵਪਾਰਕ ਗੱਲਬਾਤ ਦੀ ਪ੍ਰਗਤੀ ਦੇ ਆਧਾਰ ਤੇ ਕੀਤੀ ਜਾਵੇਗੀ। ਓਨਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਨੇ ਵੀ ਹੋਰ 25% ਜਵਾਬੀ ਟੈਰਿਫ ਵਧਾਉਣ ਦੀ ਮੰਗ ਕੀਤੀ ਹੈ। ਇਸ ਦੇ ਨਾਲ ਹੀ 30 ਜੂਨ ਤੱਕ ਸਰਕਾਰੀ ਖਰੀਦਦਾਰੀ ਦੇ ਵਿੱਚ ਕੈਨੇਡੀਅਨ ਸਪਲਾਇਰਸ ਨੂੰ ਤਰਜੀਹ ਦਿੱਤੀ ਜਾਵੇਗੀ। ਸਰਕਾਰ ਨੇ ਸਟੀਲ ਅਤੇ ਐਲੂਮੀਨੀਅਮ ਲਈ ਦੋ ਟਾਸਕ ਫੋਰਸਸ ਵੀ ਬਣਾਈਆਂ ਹਨ, ਜੋ ਇਹਨਾਂ ਖੇਤਰਾਂ ਵਿੱਚ ਵਪਾਰ ਅਤੇ ਨੀਤੀਆਂ ਦੀ ਨਿਗਰਾਨੀ ਕਰਨਗੀਆਂ। ਅਮਰੀਕਾ ਵੱਲੋਂ ਸਟੀਲ ਤੇ ਐਲੂਮੀਨੀਅਮ ਉੱਤੇ ਲਗਾਏ ਗਏ ਭਾਰੀ ਟੈਰਿਫਸ ਨੇ Canada ਦੀ ਮੈਟਲ ਇੰਡਸਟਰੀ ਨੂੰ ਨੁਕਸਾਨ ਪਹੁੰਚਾਇਆ ਹੈ। ਇਸ ਦੇ ਜਵਾਬ ਵਜੋਂ Canada ਸਰਕਾਰ ਵਪਾਰਕ ਨੀਤੀਆਂ ਦੇ ਵਿੱਚ ਤਬਦੀਲੀਆਂ ਕਰਨ ਜਾ ਰਹੀ ਹੈ, ਜਿਸ ਦੇ ਵਿੱਚ ਨਵੇਂ ਟੈਰਿਫਸ ਲਗਾਉਣਾ ਅਤੇ ਇੰਟਰਨੈਸ਼ਨਲ ਸਬਸਿਡੀ ਵਾਲੀ ਸਟੀਲ ਦੇ ਖਿਲਾਫ ਰਣਨੀਤੀਆਂ ਵੀ ਸ਼ਾਮਿਲ ਹਨ। ਅਮਰੀਕਾ ਦੇ ਇਤਿਹਾਸ ਦੀ ਸਭ ਤੋਂ ਵੱਡੀ ਗਹਿਣਿਆਂ ਦੀ ਚੋਰੀ ਦੇ ਮਾਮਲੇ ਵਿੱਚ ਕੈਲੀਫੋਰਨੀਆ ਦੇ 7 ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਇਹਨਾਂ ਦੇ ਉੱਪਰ 100 ਮਿਲੀਅਨ ਡਾਲਰ, ਲਗਭਗ 750 ਕਰੋੜ ਦੇ ਸੋਨੇ, ਹੀਰਿਆਂ ਅਤੇ ਮਹਿੰਗੀਆਂ ਘੜੀਆਂ ਦੀ ਚੋਰੀ ਦਾ ਦੋਸ਼ ਲਗਾਇਆ ਗਿਆ ਹੈ। ਦਰਅਸਲ ਇਹ ਚੋਰੀ ਜੁਲਾਈ 2022 ਵਿੱਚ ਹੋਈ ਸੀ, ਜਦੋਂ ਬ੍ਰਿੰਕਸ ਕੰਪਨੀ ਦਾ ਇੱਕ ਟਰੱਕ, ਜੋ ਕਿ ਸੈਨ ਫਰਾਂਸਿਸਕੋ ਦੇ ਇੱਕ ਜੁਐਲਰੀ ਸ਼ੋਅ ਤੋਂ ਇਹ ਗਹਿਣੇ ਦੂਸਰੇ ਜੁਐਲਰੀ ਸ਼ੋਅ ਦੇ ਲਈ ਲੈ ਕੇ ਜਾ ਰਿਹਾ ਸੀ ਅਤੇ ਇਹ ਘਟਨਾ ਕੈਲੀਫੋਰਨੀਆ ਦੇ ਲਬੈਕ ਨਜ਼ਦੀਕ ਇੱਕ ਰਿਮੋਟ ਟਰੱਕ ਸਟਾਪ ਤੇ ਵਾਪਰੀ, ਜਦੋਂ ਇੱਕ ਡਰਾਈਵਰ ਸੌਂ ਰਿਹਾ ਸੀ ਅਤੇ ਦੂਸਰਾ ਖਾਣਾ ਖਾ ਰਿਹਾ ਸੀ। ਡਿਪਾਰਟਮੈਂਟ ਆਫ ਜਸਟਿਸ ਮੁਤਾਬਕ ਚੋਰੀ ਤੋਂ ਪਹਿਲਾਂ ਇੱਕ ਆਰੋਪੀ ਨੇ ਸੈਨ ਫਰਾਂਸਿਸਕੋ ਨੇੜੇ ਹੋ ਰਹੀ ਇੱਕ ਜੁਐਲਰੀ ਐਗਜ਼ੀਬਿਸ਼ਨ ਦੀ ਕਈ ਦਿਨਾਂ ਦੇ ਤੱਕ ਜਾਂਚ ਕੀਤੀ। ਫਿਰ ਟਰੱਕ ਦਾ ਪਿੱਛਾ ਕਰਦੇ ਹੋਏ ਉਹ ਲਗਭਗ 300 ਮੀਲ, 485 ਕਿਲੋਮੀਟਰ ਤੱਕ ਲਬੈਕ ਤੱਕ ਆਏ ਤੇ ਜਿੱਥੇ ਉਹਨਾਂ ਨੇ 24 ਬੈਗ ਚੋਰੀ ਕੀਤੇ। ਇਹ ਚੋਰੀ ਬਿਨਾਂ ਹਥਿਆਰਾਂ ਦੇ ਕੀਤੀ ਗਈ ਸੀ। ਟਰੱਕ ਤੇ ਲੱਗੀ ਚੇਨ ਅਤੇ ਲੌਕ ਨੂੰ ਆਰੀ ਦੇ ਨਾਲ ਕੱਟਿਆ ਗਿਆ ਅਤੇ ਫਿਰ ਗਹਿਣੇ ਚੋਰੀ ਕੀਤੇ ਗਏ। ਕੁਝ ਗਹਿਣੇ 16 ਜੂਨ ਨੂੰ ਰੇਡਾਂ ਦੌਰਾਨ ਬਰਾਮਦ ਹੋਏ ਹਨ ਅਤੇ ਕਈ ਗਹਿਣੇ ਅਜੇ ਤੱਕ ਮਿਲੇ ਨਹੀਂ ਹਨ। ਕਈ ਗਾਹਕ ਜਿਨ੍ਹਾਂ ਦਾ ਸਮਾਨ ਚੋਰੀ ਹੋਇਆ ਹੈ, ਉਹ ਬਜ਼ੁਰਗ ਹਨ, ਜਿਸ ਦੇ ਲਈ ਉਹਨਾਂ ਦੇ ਲਈ ਇਹ ਬਹੁਤ ਵੱਡਾ ਘਾਟਾ ਮੰਨਿਆ ਜਾ ਰਿਹਾ ਹੈ।
Canada Post ਨੇ ਆਪਣੇ ਦੂਜੇ ਸਭ ਤੋਂ ਵੱਡੇ union Canadian Post Masters and Assistants Association CPAA ਨਾਲ 18 ਮਹੀਨਿਆਂ ਦੀ ਗੱਲਬਾਤ ਤੋਂ ਬਾਅਦ ਸਮਝੌਤਾ ਕਰ ਲਿਆ ਹੈ। ਇਸ ਸਮਝੌਤੇ ਅਧੀਨ 8500 ਕਰਮਚਾਰੀਆਂ ਦੀ ਤਨਖਾਹ ਦੇ ਵਿੱਚ 3 ਸਾਲਾਂ ਵਿੱਚ 11% ਦਾ ਵਾਧਾ ਕੀਤਾ ਜਾਵੇਗਾ, ਜਿਸ ਦੇ ਵਿੱਚ 6% ਦਾ ਵਾਧਾ 2024 ਦੇ ਵਿੱਚ, 3% 2025 ਵਿੱਚ ਅਤੇ 2% ਦਾ ਵਾਧਾ 2026 ਦੇ ਵਿੱਚ ਕੀਤਾ ਜਾਵੇਗਾ। ਇਹ ਕਰਮਚਾਰੀ ਮੁੱਖ ਤੌਰ ਤੇ Canada ਦੇ ਪੇਂਡੂ ਖੇਤਰਾਂ ਦੇ ਵਿੱਚ ਪੋਸਟਲ ਆਫਿਸਸ ਦੀ ਸੇਵਾਵਾਂ ਨਿਭਾਉਂਦੇ ਹਨ। Canada ਪੋਸਟ ਦੇ ਸਭ ਤੋਂ ਵੱਡੇ union CUPW, Canadian Union of Postal Workers ਨਾਲ ਗੱਲਬਾਤ ਅਜੇ ਵੀ ਜਾਰੀ ਹੈ, ਜੋ 55,000 ਪੋਸਟਲ ਕਰਮਚਾਰੀਆਂ ਦੀ ਨੁਮਾਇੰਦਗੀ ਕਰਦਾ ਹੈ। CUPW ਦੇ ਮੈਂਬਰ 23 ਮਈ ਤੋਂ ਓਵਰਟਾਈਮ ਤੇ ਪਾਬੰਦੀ ਲਗਾ ਚੁੱਕੇ ਹਨ ਤੇ ਹੜਤਾਲ ਹੋਣ ਦੀ ਸਥਿਤੀ ਬਣ ਸਕਦੀ ਹੈ। ਉੱਥੇ ਹੀ Canada ਪੋਸਟ ਨੇ ਐਲਾਨ ਕੀਤਾ ਹੈ ਕਿ ਉਹ CUPW ਨਾਲ ਵੀ ਸਮਝੌਤੇ ਦੇ ਲਈ ਕੰਮ ਕਰ ਰਹੀ ਹੈ। ਇਸ ਦੇ ਨਾਲ ਹੀ ਅੱਜ ਦੇ ਬੁਲੇਟਿਨ ਵਿੱਚ ਇੰਨਾ ਹੀ। ਮੁੜ ਤੋਂ ਹਾਜ਼ਰ ਹੋਵਾਂਗੇ ਹੋਰ ਖਬਰਾਂ ਦੇ ਨਾਲ। ਤੁਸੀਂ ਦੇਖਦੇ ਰਹੋ BTV Broadcasting. Always be positive, be yourself.